ਕਿਸਾਨ ਵੀਰਾਂ ਤੇ ਕਿਸਾਨ ਭੈਣਾਂ ਨੂੰ ਮੇਰੇ ਵੱਲੋਂ, ਕੁਲਵਿੰਦਰ ਔਲਖ ਦੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ, ਸਲਾਮ। ਕਿਸਾਨ ਵੀਰੋ, ਚੈਨਲ Punjab Aala Podcast ਤੇ ਇੱਕ ਹੋਰ ਅਹਿਮ ਜਾਣਕਾਰੀ ਦੇ ਨਾਲ ਹਾਜ਼ਰ ਹਾਂ। ਇਹ ਜਿਹੜੀ ਅਹਿਮ ਜਾਣਕਾਰੀ ਤੁਹਾਨੂੰ ਦੇਣੀ ਹੈ, ਅਸੀਂ ਪਹੁੰਚੇ ਹੋਏ ਹਾਂ ਵਿਸ਼ੇਸ਼ ਰੂਪ ਦੇ ਵਿੱਚ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਮੁਕਤਸਰ ਦੇ ਵਿੱਚ। ਸਾਡੇ ਨਾਲ ਜਾਣਕਾਰੀਆਂ ਦੇਣ ਦੇ ਲਈ ਮੁੱਖ ਖੇਤੀਬਾੜੀ ਅਫਸਰ ਸਰਦਾਰ ਕਰਨਜੀਤ ਸਿੰਘ ਗਿੱਲ ਨੇ, ਤੇ ਜਿਹੜੀ ਗੱਲਬਾਤ ਅਸੀਂ ਅੱਜ ਜਾਣਕਾਰੀ ਮੁੱਖ ਖੇਤੀਬਾੜੀ ਅਫਸਰ ਪਾਸੋਂ ਪ੍ਰਾਪਤ ਕਰਨੀ ਹੈ ਨਾ, ਉਹ ਇੱਕ ਭਖਦੇ ਮਸਲੇ ਤੇ ਹੈ ਕਿਸਾਨ ਭਰਾਵੋ। ਉਹ ਮਸਲਾ ਝੋਨੇ ਦੇ ਵਿੱਚ ਆਇਆ ਬੌਣਾ ਰੋਗ, madra jhona ਕੀ ਹੈ, ਇਹਦੇ ਕਾਰਨ ਕੀ ਹੈ, ਇਹਦੀ ਪਹਿਚਾਣ ਕਿਵੇਂ ਕਰਨੀ ਹੈ ਆਪਾਂ, ਤੇ ਫਿਰ ਇਹਦਾ ਬਚਾਅ ਕਿਵੇਂ ਕਰਨਾ ਹੈ। ਬਚਾਅ ਦੀ ਗੱਲ ਤੇ ਅਹਿਮ ਧਿਆਨ ਦੇਣਾ ਪਊਗਾ, ਕਿਉਂਕਿ ਬਚਾਅ ਆਪਦੇ ਹਿਸਾਬ ਨਾਲ ਹੀ ਕਰੀ ਜਾਂਦੇ ਆ, ਕੋਈ ਜਿੰਕ ਪਾਈ ਜਾਂਦਾ, ਕੋਈ ਬਾਜ਼ਾਰੋਂ ਲਿਆ ਕੇ ਜੋ ਦੁਕਾਨਦਾਰ ਦਿੰਦੇ ਆ ਉਹ ਪਾਈ ਜਾਂਦਾ, ਪਰ ਇਹਦਾ ਅਸਲੀ ਬਚਾਅ ਕਿਵੇਂ ਹੋਣਾ, ਕਿਹੜੀਆਂ ਚੀਜ਼ਾਂ ਨਾਲ ਹੋਣਾ, ਆਪਾਂ ਉਹ ਪੜਾਂਗੇ, ਉਹ ਆਪਾਂ ਜਾਣਕਾਰੀ ਡਾਕਟਰ ਸਾਹਿਬ ਹੋਰਾਂ ਪਾਸੋਂ ਪ੍ਰਾਪਤ ਕਰਾਂਗੇ। ਤਾਂ ਇਹ ਸਾਰੀਆਂ ਜਾਣਕਾਰੀਆਂ ਅਸੀਂ ਪ੍ਰਾਪਤ ਕਰਨ ਦੇ ਵਾਸਤੇ ਮੁੱਖ ਖੇਤੀਬਾੜੀ ਅਫਸਰ ਸਰਦਾਰ ਕਰਨਜੀਤ ਸਿੰਘ ਗਿੱਲ ਹੋਰਾਂ ਪਾਸ ਪਹੁੰਚੇ ਹਾਂ। ਤਾਂ ਗਿੱਲ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਸਾਡੇ ਚੈਨਲ Punjab Aala Podcast ਤੇ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ, ਧੰਨਵਾਦ।
ਜੀ। ਤਾਂ ਡਾਕਟਰ ਸਾਹਿਬ, ਬੌਣਾ ਰੋਗ ਜਿਹੜਾ madra jhona ਝੋਨੇ ਦੇ ਵਿੱਚ ਆ ਰਿਹਾ ਜੀ, ਇਹਦਾ ਕੀ ਹੈ ਜੀ ਇਹ ਬੌਣਾ ਰੋਗ? ਪਹਿਲਾਂ ਤਾਂ ਆਪਾਂ ਕਿਸਾਨ ਭਰਾਵਾਂ ਨੂੰ ਇਹਦੇ ਬਾਰੇ ਦੱਸੀਏ, ਤੇ ਇਹ ਵੀ ਦੱਸ ਦਿਓ ਲੱਗਦੇ ਹੱਥ ਵੀ ਬਹੁਤ ਜ਼ਿਆਦਾ ਨਾ ਇਹ ਵਿਸ਼ਾ ਇੰਨਾ ਕੁ ਭਖ ਗਿਆ, ਇੰਨਾ ਕੁ ਡਰ ਪੈਦਾ ਹੋ ਗਿਆ ਸਾਡੇ ਕਿਸਾਨ ਭਰਾਵਾਂ 'ਚ ਵੀ ਕਿਤੇ ਉਹਨਾਂ ਦੇ ਵਾਹਨ 'ਚ madra jhona ਤਾਂ ਨਹੀਂ ਆ ਗਿਆ ਜਾਂ ਆ ਤਾਂ ਨਹੀਂ ਜਾਊਗਾ, ਕਿਹੜੀਆਂ ਕਿਸਮਾਂ ਨੂੰ ਆਉਂਦਾ, ਇਹ ਕਿੱਥੇ ਕਿੱਥੇ ਰਿਪੋਰਟ ਹੋਇਆ ਹੁਣ ਤੱਕ, ਪੀਯੂ ਦੀਆਂ ਟੀਮਾਂ ਵੀ ਖੇਤਾਂ ਦੇ ਵਿੱਚ ਤੁਰੀਆਂ ਫਿਰਦੀਆਂ ਜੀ, ਤਾਂ ਇਹ ਜ਼ਰੂਰ ਦੱਸੋ ਸਾਨੂੰ ਵੀ ਇਹ ਹੈ ਕੀ ਤੇ ਰਿਪੋਰਟਿੰਗ ਕਿੱਥੋਂ ਕਿੱਥੋਂ ਹੋ ਗਈ ਜੀ ਇਹਦੀ।
ਵੇਖੋ ਜੀ, ਆਪਣਾ ਜੇਕਰ ਮੈਂ ਦੁਨੀਆ ਦੇ ਲੈਵਲ ਦੀ ਗੱਲ ਕਰਾਂ ਤਾਂ ਝੋਨਾ ਜਿਹੜਾ ਚੌਲ ਆ, ਭਾਵੇਂ ਬਾਸਮਤੀ ਚੌਲ ਹੋਵੇ, ਪਰਮਲ ਹੋਵੇ, ਉਹ ਸਾਰੀ ਦੁਨੀਆ ਦੇ ਵਿੱਚ ਖੁਰਾਕ ਦਾ ਜਿਹੜਾ ਦੋ ਜਿਹੜਾ ਸੱਤਰ ਪਰਸੈਂਟ ਲੋਕ ਆ ਜਿਹੜੇ ਉਹ ਚੌਲ ਖਾਂਦੇ ਆ। ਅਤੇ ਇਹ ਗੱਲ ਵਾਕਿਆ ਹੀ ਬੜੀ ਖਤਰਨਾਕ ਕਹਿ ਸਕਦੇ ਹਾਂ, ਥੋੜ੍ਹੀ ਜਿਹੀ ਡਰਾਉਣ ਵਾਲੀ ਹੈਗੀ ਆ ਵੀ ਜੇਕਰ ਇਹਦੇ 'ਤੇ ਕਿਸੇ ਵਾਇਰਸ ਰੋਗ ਦਾ ਜਾਂ ਕਿਸੇ ਉਸ ਰੋਗ ਦਾ ਹਮਲਾ ਹੁੰਦਾ ਜਿਹਦਾ ਬਾਅਦ 'ਚ ਕੋਈ ਰੋਕਥਾਮ ਨਾ ਹੋਵੇ ਤਾਂ ਇਸ ਗੱਲ ਦੀ ਮੁਸ਼ਕਲ ਆ ਸਕਦੀ ਆ। ਪਰ ਫਿਰ ਵੀ ਅਸੀਂ ਕਹਿੰਦੇ ਹਾਂ ਕਿਸਾਨ ਭਰਾਵਾਂ ਨੂੰ ਵੀ ਠੀਕ ਆ, ਪਿਛਲੇ ਦੋ ਹਜ਼ਾਰ ਬਾਈ ਤੋਂ ਇਹ ਰੋਗ ਪਹਿਲੀ ਵਾਰੀ ਸਾਡੇ ਖੇਤਾਂ ਵਿੱਚ ਮਿਲਿਆ ਸੀਗਾ। ਉਸ ਤੋਂ ਬਾਅਦ ਤਕਰੀਬਨ ਪਿਛਲੇ ਸਾਲ ਮਤਲਬ ਤੇਈ ਦੇ ਵਿੱਚ ਵੀ, ਦੋ ਹਜ਼ਾਰ ਚੌਵੀ ਦੇ ਵਿੱਚ ਵੀ ਸਾਨੂੰ ਕਈ ਜ਼ਿਲ੍ਹਿਆਂ ਦੇ ਵਿੱਚ ਸਾਨੂੰ ਮਿਲਿਆ। ਅਤੇ ਇਸ ਵਾਰ ਵੀ ਜਿਵੇਂ ਫਤਿਹਗੜ੍ਹ ਸਾਹਿਬ ਜਾਂ ਰੋਪੜ ਆ ਜਾਂ ਲੁਧਿਆਣਾ ਦੇ ਵਿੱਚ ਦੋ ਸੌ ਏਕੜ ਜਾਂ ਤਿੰਨ ਸੌ ਏਕੜ ਜਾਂ ਡੇਢ ਸੌ ਏਕੜ ਕੁਛ ਜ਼ਿਲ੍ਹਿਆਂ ਦੇ ਵਿੱਚ ਮਿਲ ਰਿਹਾ। ਕਈ ਜ਼ਿਲ੍ਹਿਆਂ ਦੇ ਵਿੱਚ ਅਸੀਂ ਸੈਂਪਲ ਭੇਜੇ ਹੋਏ ਨੇ ਅਤੇ ਉਹ ਸੈਂਪਲਾਂ ਦੇ ਜਦੋਂ ਰਿਜ਼ਲਟ ਆਉਣਗੇ ਵੀ ਇਹ ਵਾਕਈ madra jhona ਆ ਜਾਂ ਇਹ ਵਾਇਰਸ ਰੋਗ ਆ, ਉਦੋਂ ਪਤਾ ਲੱਗੂ। ਅਤੇ ਤੁਸੀਂ ਗੱਲ ਕਰ ਰਹੇ ਹੋ ਵੀ ਵੇਖੋ, ਇਹ ਹੈਗਾ ਇੱਕ ਵਿਸ਼ਾਣੂ ਰੋਗ ਜਿਹਨੂੰ ਅਸੀਂ ਅੰਗਰੇਜ਼ੀ ਦੇ ਵਿੱਚ ਵਾਇਰਸ ਕਹਿੰਦੇ ਹਾਂ। ਜਿਵੇਂ ਪਿੱਛੇ ਜੇ ਕਰੋਨਾ ਨੇ ਸਾਡੀ ਸਾਰੀ ਦੁਨੀਆ ਦੇ ਵਿੱਚ ਬਹੁਤ ਭਿਆਨਕ ਰੋਗ ਸੀਗਾ ਅਤੇ ਬਹੁਤਾ ਨੁਕਸਾਨ ਵੀ ਕੀਤਾ ਹੈਗਾ। ਵਾਇਰਸ ਰੋਗ ਜਦੋਂ ਵੀ ਜਦੋਂ ਵਾਇਰਸ ਆ ਜਾਵੇ, ਵੇਖੋ ਅਸੀਂ ਬੈਕਟੀਰੀਆ ਦਾ ਇਲਾਜ ਹੋ ਸਕਦਾ, ਫੰਗਸ ਦਾ ਇਲਾਜ ਉੱਲੀਆਂ ਦਾ ਹੋ ਸਕਦਾ ਜਾਂ ਕੀੜੇ ਜਿਹੜੇ ਪੈਂਦੇ ਆ ਉਹਨਾਂ ਦਾ ਇਲਾਜ ਹੁੰਦਾ, ਪਰ ਜਦੋਂ ਵਾਇਰਸ ਜਾਂ ਵਿਸ਼ਾਣੂ ਆ ਜਾਵੇ ਉਹਦਾ ਸਿੱਧਾ ਇਲਾਜ ਨਹੀਂ ਹੁੰਦਾ ਗਾ। ਇਸੇ ਤਰ੍ਹਾਂ ਹੀ ਇਹ ਜਿਹੜਾ ਵਿਸ਼ਾਣੂ ਰੋਗ ਆ ਜਦੋਂ ਆਉਂਦਾ ਹੈਗਾ ਸਾਡੇ ਖੇਤਾਂ ਦੇ ਵਿੱਚ, ਝੋਨੇ ਦੇ ਵਿੱਚ, ਉਸ ਟਾਈਮ 'ਤੇ ਉਹਦੀ ਅਸੀਂ ਇਹੀ ਕਹਿੰਦੇ ਹਾਂ ਵੀ ਤੁਹਾਨੂੰ ਜੇਕਰ ਖੇਤ ਵਿੱਚ ਝੋਨੇ 'ਚ ਬੂਟੇ ਸਾਡੇ ਮਧਰੇ ਰਹਿ ਰਹੇ ਆ, ਕੁਛ ਵੱਧ ਰਹੇ ਆ, ਕੁਛ ਬਿਲਕੁਲ ਛੋਟੇ ਰਹਿ ਗਏ ਆ, ਜਾਂ ਉਹਦੀਆਂ ਜੜ੍ਹਾਂ ਤਾਂ ਵੱਧ ਰਹੀਆਂ ਪਰ ਬੂਟਾ ਨਹੀਂ ਵੱਧ ਰਿਹਾ ਹੈਗਾ, ਤਾਂ ਉਹਦੇ ਵਿੱਚ ਉਹਨੂੰ ਸਾਡੇ ਕ੍ਰਿਸ਼ੀ ਵਿਗਿਆਨ ਕੇਂਦਰ ਜਾਂ ਸਾਡੇ ਨੇੜੇ ਦੇ ਬਲਾਕ ਖੇਤੀਬਾੜੀ ਅਫਸਰ ਕੋਲੇ ਪਹਿਲੋਂ ਸਭ ਤੋਂ ਪਹਿਲਾਂ ਲਿਆਉਣਾ ਹੈਗੇ ਬੂਟੇ, ਕਿਉਂਕਿ ਆਮ ਤੌਰ 'ਤੇ ਕਈ ਵਾਰੀ ਹੋਰ ਕਾਰਨ ਵੀ ਹੋ ਸਕਦੇ ਮਧਰੇ ਰਹਿਣ ਦੇ, ਸ਼ਾਇਦ ਉਹਦੇ 'ਤੇ ਕੋਈ ਤੱਤਾਂ ਦੀ ਕਮੀ ਹੋਵੇ ਜਾਂ ਕਿਸੇ ਹੋਰ ਕਾਰਨ ਕਰਕੇ ਵੀ ਉਹਦਾ ਵਾਧਾ ਰੁਕਿਆ ਹੋ ਸਕਦਾ, ਪਰ ਅਸੀਂ ਤੁਹਾਨੂੰ ਟੈਸਟ ਕਰਕੇ ਦੱਸਾਂਗੇ ਵੀ ਇਹ ਉਸ ਵਿਸ਼ਾਣੂ ਦੇ ਹਮਲੇ ਕਰਕੇ ਆ ਅਤੇ ਫਿਰ ਅਸੀਂ ਉਸ ਮੁਤਾਬਕ ਉਹਦੀ ਰੋਕਥਾਮ ਕਰਾਂਗੇ।
ਤਾਂ ਮਤਲਬ ਜਿਹੜੀ ਇਹਦੀ ਪਹਿਚਾਣ ਹੈ ਜੀ, ਪਹਿਚਾਣ ਤਾਂ ਫਿਰ ਇਹੀ ਹੋਊਗੀ ਨਾ ਜੀ ਵੀ ਬਾਕੀ ਜਿਹੜੇ ਬੂਟੇ ਆ ਉਹਨਾਂ ਦੇ ਨਾਲੋਂ ਇਹਦਾ ਕੱਦ ਆ ਜਿਹੜਾ ਬੂਟੇ ਦਾ ਉਹ ਮਧਰਾ ਹੋਊਗਾ। ਤਾਂ ਪਛਾਣ ਦੇ ਜੇਕਰ ਕੋਈ ਹੋਰ ਕਰ ਸਕੇ ਕੋਈ ਕਿਸਾਨ ਭਰਾ, ਜੇ ਖੇਤਾਂ ਦੇ ਵਿੱਚ ਉਹ ਨਿਰੀਖਣ ਕਰੇ ਤਾਂ ਉਹਨੂੰ ਕਿਵੇਂ ਪਤਾ ਲੱਗੂਗਾ ਵੀ ਇਹ ਬੌਣੇ ਰੋਗ ਦਾ ਸ਼ਿਕਾਰ ਹੋ ਗਿਆ ਸਾਡਾ ਜਿਹੜਾ ਝੋਨਾ, ਉਹਦਾ ਪਤਾ ਕਿਵੇਂ ਲੱਗੂਗਾ ਜੀ?
ਵੇਖੋ, ਸਭ ਤੋਂ ਪਹਿਲੇ ਨੰਬਰ 'ਤੇ ਇਹ ਆ ਵੀ ਜੇਕਰ ਕਿਸਾਨ ਭਰਾਵੋ ਵੀ ਪਿਛਲੇ ਸਾਲ ਜਿਹੜੇ ਖੇਤ ਵਿੱਚ ਆਇਆ ਸੀ, ਇਸ ਵਾਰ ਉਹਨਾਂ ਖੇਤਾਂ ਵਿੱਚ ਹੀ ਚਾਂਸ ਵੱਧ ਰਹੇ ਆ ਵੀ ਉਹਨਾਂ 'ਚ ਆ ਰਿਹਾ ਹੈਗਾ। ਅਸੀਂ ਇਹਨੂੰ ਇਹ ਤਾਂ ਨਹੀਂ ਕਹਾਂਗੇ ਵੀ ਮਿੱਟੀ ਦੇ ਵਿੱਚ ਜਾਂ ਸੋਇਲ ਰਹੀ ਆ ਰਿਹਾ, ਪਰ ਉਹਦੇ 'ਚ ਚਾਂਸ ਹੈਗੇ ਆ ਵੀ ਇਸ ਸਾਲ ਵੀ ਉੱਥੇ ਸਾਨੂੰ ਦਿਸ ਰਿਹਾ ਹੈਗਾ। ਦੂਜਾ ਹੈਗਾ ਵੀ ਜੇਕਰ ਸਾਡੇ ਬੂਟੇ ਮਧਰੇ ਆ, ਉਹ ਘੱਟ ਵੱਧ ਰਹੇ ਆ, ਅਤੇ ਉਸ ਤੋਂ ਬਾਅਦ ਜੇਕਰ ਉਹਦੀ ਰੋਕਥਾਮ ਉਸ ਟਾਈਮ 'ਤੇ ਕਹਿ ਲਓ ਵੀ ਉਹਨੂੰ ਜਿਹੜੀ ਵੀ ਟਰੀਟਮੈਂਟ ਚਾਹੀਦੀ ਆ ਉਹ ਨਾ ਕਰਾਂਗੇ ਤਾਂ ਫਿਰ ਉਹ ਬਿਲਕੁਲ ਹੌਲੀ ਹੌਲੀ ਮੁਰਝਾ ਜਾਂਦੇ ਆ, ਸੁੱਕ ਜਾਂਦੇ ਆ, ਅਤੇ ਉਦੋਂ ਤਾਂ ਫਿਰ ਕਲੀਅਰ ਹੋ ਜਾਂਦਾ ਵੀ ਇਹ ਵਿਸ਼ਾਣੂ ਰੋਗ ਸੀਗਾ ਜਿਹੜਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਹੋਰ ਸਾਰੇ ਖੇਤ ਵਿੱਚ ਵੀ ਫੈਲ ਸਕਦਾ ਹੈਗਾ।
ਤਾਂ ਡਾਕਟਰ ਸਾਹਿਬ, ਜੇ ਪਹਿਚਾਣ ਇਹਦੀ ਆਪਾਂ ਗੱਲ ਕਰ ਲਈ ਹੈ ਤਾਂ ਜੇਕਰ ਇਹਦਾ ਬਚਾਅ ਕਰਨਾ ਹੁਣ ਆਪਾਂ, ਕਿਉਂਕਿ ਜੇਕਰ ਕਿਤੇ ਕੋਈ ਮਧਰਾ ਜਾਂ ਕੋਈ ਬੌਣੇ ਰਹਿਣ ਵਾਲਾ ਰੋਗ, ਇਹ ਵਾਇਰਸ ਆ ਜਿਹੜਾ ਕਿਸੇ ਖੇਤ ਦੇ ਵਿੱਚ ਰੱਬ ਨਾ ਕਰੇ ਕਿਸੇ ਕਿਸਾਨ ਭਰਾ ਦੇ ਖੇਤ ਵਿੱਚ ਆਉਂਦਾ, ਤਾਂ ਇਹਦਾ ਕੀ ਹੱਲ ਕੀ ਹੈ ਜੀ? ਕਿਉਂਕਿ ਨਾ ਸਾਡੇ ਕਿਸਾਨ ਭਰਾ ਕਈ ਜਿੰਕ ਕਰੀ ਜਾਂਦੇ ਆ ਜੀ, ਕਈ ਹੋਰ ਰੇਹਾਂ ਸਪਰੇਆਂ ਮਾਰੀ ਜਾਂਦੇ ਆ ਜੀ ਵੀ, ਤੇ ਕਈਆਂ ਨੂੰ ਇਹ ਡਰ ਆ ਵੀ ਆ ਨਾ ਜਾਵੇ ਕਿਤੇ, ਉਹ ਐਵੇਂ ਲੱਗੇ ਪਏ ਆ ਜੀ ਕਰਨ। ਕੀ ਇਹ ਸਹੀ ਹੈ? ਇਹਦਾ ਹੱਲ ਕੀ ਹੈ ਜੀ ਜੇ ਆ ਜਾਂਦਾ ਤਾਂ?
ਵੇਖੋ ਜੀ, ਇਹਦਾ ਕਿਸਾਨ ਭਰਾਵੋ ਵੀ ਅਸੀਂ ਪਹਿਲੋਂ ਪਿਛਲੇ ਸਾਲ ਵੇਖ ਰਹੇ ਸੀਗੇ ਵੀ ਸ਼ਾਇਦ ਇੱਕ ਸੌ ਛੱਬੀ 'ਤੇ ਆ, ਜਾਂ ਹੁਣ ਇਸ ਵਾਰ ਕਹਿ ਰਹੇ ਸੀ ਇੱਕ ਸੌ ਪੀ ਆਰ ਇੱਕ ਸੌ ਇਕੱਤੀ 'ਤੇ ਆ, ਪਰ ਹੁਣ ਲੱਗ ਰਿਹਾ ਵੀ ਕਿਸਮ ਨਾਲ ਕੋਈ ਸੰਬੰਧ ਨਹੀਂ ਹੈਗਾ, ਕਿਸੇ ਵੀ ਕਿਸਮ 'ਤੇ ਇਹ ਆ ਰਿਹਾ ਹੈਗਾ, ਕੋਈ ਪਾਰਟੀਕੂਲਰ ਇਹ ਨਹੀਂ ਹੈਗਾ ਵੀ ਇਸ ਕਿਸਮ 'ਤੇ ਜ਼ਿਆਦਾ ਹੈਗਾ। ਅਤੇ ਦੂਜੇ ਨੰਬਰ 'ਤੇ ਵੇਖੋ, ਅਸੀਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਜਦੋਂ ਅਸੀਂ ਕਿਸੇ ਡੀਲਰ ਕੋਲੇ ਜਾਂਦੇ ਹਾਂ ਜਾਂ ਕੰਪਨੀ ਵਾਲੇ ਕੋਲੇ ਜਾਂਦੇ ਹਾਂ ਅਤੇ ਉਹਨਾਂ ਨੇ ਜਿਹੜਾ ਉਹਨਾਂ ਕੋਲੇ ਵਧੀਆ ਸਮਾਨ ਪਿਆ ਉਹ ਚੁਕਾ ਦੇਣਾ, ਇਹ ਕਹਿ ਕੇ ਵੀ ਇਹ ਤੁਹਾਡਾ ਜਿਹੜਾ ਮਧਰੇਪਣ ਵਾਲਾ ਰੋਗ ਆ ਜਾਂ ਬੌਣੇਪਣ ਵਾਲਾ ਰੋਗ ਹੈਗਾ ਉਹਨੂੰ ਠੀਕ ਕਰ ਦੂਗਾ, ਵਿਸ਼ਾਣੂ ਨੂੰ ਠੀਕ ਕਰ ਦੂਗਾ। ਬਿਲਕੁਲ ਇਹ ਗਲਤ ਹੈਗਾ। ਇਸ ਤਰ੍ਹਾਂ ਕੋਈ ਵੀ ਭਾਵੇਂ ਤੁਸੀਂ ਫਟਕੜੀ ਦੀ ਸਪਰੇਅ ਕਰ ਲਓ, ਜ਼ਿੰਕ ਦੀ ਕਰ ਲਓ, ਜ਼ਿੰਕ ਨੇ ਜ਼ਿੰਕ ਤੱਤ ਦੀ ਘਾਟ ਪੂਰੀ ਕਰਨੀ ਆ। ਜੇਕਰ ਅਸੀਂ ਯੂਰੀਆ ਪਾਵਾਂਗੇ, ਉਹਨੇ ਨਾਈਟ੍ਰੋਜਨ ਦੀ ਘਾਟ ਪੂਰੀ ਕਰਨੀ ਆ। ਜੇਕਰ ਸਾਡੇ ਕੋਈ ਕੀੜਾ ਹੋਇਆ ਤਾਂ ਅਸੀਂ ਕੀੜੇ ਮਾਰ ਦਵਾਈ ਦੀ ਉਹ ਕੀੜਾ ਮਾਰ ਨਹੀਂ ਕਰਾਂਗੇ। ਇਹਦੇ ਲਈ ਕੋਈ ਵੀ ਸਪਰੇਅ ਨਹੀਂ ਕਰਨੀ। ਇਹਦੇ ਲਈ ਦੋ ਹੱਲ ਹੈਗੇ ਆ। ਪਹਿਲਾ ਤਾਂ ਹੈਗਾ ਵੀ ਉਹਨੂੰ ਜੇਕਰ ਸਾਡੇ ਕ ਪੱਕਾ ਪਤਾ ਲੱਗ ਗਿਆ ਵੀ ਇਹ ਮਧਰਾਪਨ ਜਿਹੜਾ ਬੂਟਿਆਂ ਦਾ ਉਹ ਵਿਸ਼ਾਣੂ ਰੋਗ ਆ, ਤੇ ਉਹਨੂੰ ਪੱਟ ਕੇ ਖਾਲੀ ਥਾਂ 'ਤੇ ਡੂੰਘਾ ਨੱਪ ਦੇਣਾ ਤਾਂ ਕਿ ਉਹ ਹੋਰਾਂ ਬੂਟਿਆਂ ਤੱਕ, ਹੋਰਾਂ ਖੇਤਾਂ ਵਿੱਚ ਨਾ ਪਹੁੰਚ ਸਕੇ। ਅਤੇ ਦੂਜਾ ਇਹਦੇ ਵਿੱਚ ਸਾਡਾ ਨਾ ਇੱਕ ਪਲਾਂਟ ਹੋਪਰ ਹੁੰਦਾ, ਜਿਹਨੂੰ ਚਿੱਟੀ ਪਿੱਠ ਵਾਲਾ ਟਿੱਡਾ ਕਹਿੰਦੇ ਆ ਜਾਂ ਚਿੱਟਾ ਮੱਛਰ ਵੀ ਕਹਿੰਦੇ ਆ, ਜਿਹੜਾ ਝੋਨੇ ਜਾਂ ਬਾਸਮਤੀ ਦੇ ਮੁੱਢਾਂ ਵਾਲੇ ਪਾਸੇ ਹੁੰਦਾ ਹੈਗਾ। ਉਹ ਜਿਹੜਾ ਜਦੋਂ ਬਹੁਤ ਵੱਧ ਜਾਂਦਾ ਅਤੇ ਇੱਕ ਬੂਟੇ ਤੋਂ ਦੂਜੇ ਬੂਟੇ ਤੱਕ ਜਾਂਦਾ ਹੈਗਾ, ਤਾਂ ਉਹ ਜਿਹੜਾ ਉਹਨੂੰ ਨਾਲ ਹੀ ਲੈ ਜਾਂਦਾ ਵਿਸ਼ਾਣੂ ਨੂੰ ਜਾਂ ਵਾਇਰਸ ਨੂੰ ਵੀ। ਇਸ ਕਰਕੇ ਅਸੀਂ ਉਹਦੇ ਕੰਟਰੋਲ ਦੀ ਗੱਲ ਕਰਦੇ ਹਾਂ। ਪਹਿਲਾ ਹੈਗਾ ਵੀ ਉਹਨੇ ਬੂਟੇ ਪੱਟ ਕੇ ਮਧਰੇ ਜਿਹੜੇ ਜੇ ਕਲੀਅਰ ਹੋ ਗਿਆ ਤਾਂ ਉਹਨੂੰ ਨੱਪ ਦੇਣਾ। ਦੂਜੇ ਨੰਬਰ 'ਤੇ ਜਿਹੜਾ ਪਲਾਂਟ ਹੋਪਰ ਆ, ਉਹਦੀ ਟਰੀਟਮੈਂਟ ਬੇਹੱਦ ਜ਼ਰੂਰੀ ਆ, ਜਿਹਦੇ ਨਾਲ ਇਹ ਜ਼ਿਆਦਾ ਫੈਲਦਾ ਹੈਗਾ।
ਤਾਂ ਫਿਰ ਮੈਨੂੰ ਲੱਗਦਾ ਵੀ ਮੇਨ ਇਸ ਵਾਇਰਸ ਨੂੰ ਅੱਗੇ ਪਹੁੰਚਾਉਣ ਵਾਲਾ ਇਹ ਚਿੱਟੀ ਪਿੱਠ ਵਾਲਾ ਟਿੱਡਾ ਹੀ ਹੈ। ਤਾਂ ਜੇ ਆਪਾਂ ਚਿੱਟੀ ਪਿੱਠ ਵਾਲੇ ਟਿੱਡੇ ਦੀ ਰੋਕਥਾਮ ਕਰਨੀ ਹੈ ਜੀ, ਫਿਰ ਉਹਦੇ ਵਾਸਤੇ ਕਿਸਾਨ ਭਰਾ ਕੀ ਕਰੇ ਜੀ?
ਹਾਂਜੀ, ਇਹ ਵੇਖੋ, ਜਦੋਂ ਅਸੀਂ ਕੀੜਿਆਂ ਦੀ ਰੋਕਥਾਮ ਦੀ ਗੱਲ ਕਰਾਂਗੇ ਜਾਂ ਬਿਮਾਰੀ ਦੀ ਰੋਕਥਾਮ ਗੱਲ ਕਰਦੇ ਹਾਂ, ਬਿਮਾਰੀਆਂ ਅਲੱਗ-ਅਲੱਗ ਆ, ਉਹਦੀ ਰੋਕਥਾਮ ਵੀ ਅਲੱਗ ਆ। ਇਸੇ ਤਰ੍ਹਾਂ ਕੀੜੇ ਵੀ ਕਈ ਆਉਂਦੇ ਆ, ਜਿਹਦੇ 'ਚ ਜਿਵੇਂ ਗੋਹ ਵਾਲੀ ਸੁੰਡੀ ਆਉਂਦੀ ਆ, ਜਿਹਦੇ 'ਚ ਪੱਤਾ ਲਪੇਟ ਸੁੰਡੀ ਆਉਂਦੀ ਆ ਅਤੇ ਜਿਹਦੇ 'ਚ ਇਹ ਪਲਾਂਟ ਹੋਪਰ ਚਿੱਟੀ ਪਿੱਠ ਵਾਲਾ ਟਿੱਡਾ ਵੀ ਆਉਂਦਾ ਹੈਗਾ। ਇਹਦੀ ਰੋਕਥਾਮ ਕਰਨੀ ਆ। ਵੈਸੇ ਵੀ ਉਹ ਰਸ ਚੂਸਦਾ, ਰਸ ਚੂਸਣ ਨਾਲ ਜਿਹੜੇ ਸਾਡੇ ਬੂਟੇ ਆ, ਪੱਤੇ ਕਮਜ਼ੋਰ ਪੈ ਜਾਂਦੇ ਆ ਅਤੇ ਫਸਲ ਜਿਹੜੀ ਧੋ ਧੋੜੀਆਂ ਦੇ ਵਿੱਚ ਇਸ ਤਰ੍ਹਾਂ ਲੱਗਦਾ ਵੀ ਦੂਰੋਂ ਨਾ ਜਿਵੇਂ ਸਾੜ ਪਿਆ ਹੁੰਦਾ, ਜਿਵੇਂ ਕਿ ਅੱਗ ਨਿਕਲੀ ਹੁੰਦੀ ਆ। ਇਸ ਕਰਕੇ ਉਸ ਪੈਸਟ ਨੂੰ ਜਾਂ ਉਸ ਕੀੜੇ ਨੂੰ ਤਾਂ ਵੈਸੇ ਵੀ ਅਸੀਂ ਰੋਕਥਾਮ ਕਰਨੀ ਆ, ਪਰ ਵਿਸ਼ਾਣੂ ਲਈ ਤਾਂ ਬੇਹੱਦ ਜ਼ਰੂਰੀ ਆ ਵੀ ਉਹਦੇ ਲਈ ਅਸੀਂ ਸਪਰੇਅ ਕਰਾਂਗੇ। ਸ ਜੇਕਰ ਸਾਡੇ ਬੂਟਿਆਂ ਦੇ ਵਿੱਚ ਅਸੀਂ ਮੁੱਢਾਂ ਵਾਲੇ ਪਾਸੇ ਵੇਖਦੇ ਹਾਂ ਵੀ ਸਵੇਰੇ ਜਾਵਾਂਗੇ, ਪਾਣੀ ਜੇਕਰ ਖੇਤ ਵਿੱਚ ਖੜ੍ਹਾ, ਬੂਟੇ ਨੂੰ ਹਿਲਾ ਕੇ ਵੇਖਾਂਗੇ ਤਾਂ ਉਹ ਜਿਹੜੇ ਟਿੱਡੇ ਆ ਪਾਣੀ 'ਤੇ ਡਿੱਗਦੇ ਆ। ਅਤੇ ਵੈਸੇ ਅਸੀਂ ਗੱਲ ਕਰਦੇ ਹਾਂ ਵੀ ਤੁਸੀਂ ਜਦੋਂ ਜੇਕਰ ਪੰਜ ਟਿੱਡੇ ਤੁਹਾਡੇ ਪਾਣੀ 'ਤੇ ਡਿੱਗਦੇ ਆ, ਤੁਸੀਂ ਸਪਰੇਅ ਕਰੋ। ਪਰ ਜੇ ਅਸੀਂ ਵਿਸ਼ਾਣੂ ਰੋਗ ਲਈ ਕਹਿੰਦੇ ਹਾਂ ਤਾਂ ਫਿਰ ਤਾਂ ਇਸ ਤੋਂ ਵੀ ਘੱਟ ਜੇਕਰ ਹੈਗਾ ਵੀ ਆਰਥਿਕ ਕਗਾਰ ਲੈਵਲ ਤੋਂ ਘੱਟ ਵੀ ਟਿੱਡਾ ਹੈਗਾ ਤੇ ਉਹਦੇ ਲਈ ਸਪਰੇਅ ਕਰਨੀ ਅਸੀਂ, ਜਾਂ ਤਾਂ ਓਸ਼ੀਨ ਦਵਾਈ ਹੈਗੀ ਆ ਉਹਦੀ ਸਪਰੇਅ ਕਰਾਂਗੇ, ਜਾਂ ਜਿਹੜੀ ਇਹ ਚੈਸ ਦਵਾਈ ਆ ਉਹਦੀ ਸਪਰੇਅ ਕਰਾਂਗੇ। ਕਿਸਾਨ ਭਰਾਵੋ, ਪਾਣੀ ਜਿਹੜਾ ਸੌ ਲੀਟਰ ਤੋਂ ਘੱਟ ਨਹੀਂ ਪਾਉਣਾ ਹੈਗਾ। ਨੋਜ਼ਲ ਵਰਤਣੀ ਹੈਗੀ ਆ ਉਹਦੇ ਲਈ ਕੋਣ ਵਾਲੀ, ਜਿਹਨੂੰ ਅਸੀਂ ਗੋਲ ਨੋਜ਼ਲ ਕਹਿੰਦੇ ਆ, ਜਿਹਦੇ ਵਿੱਚ ਪਾਣੀ ਦਾ ਜਿਹੜਾ ਪਾਰਟੀਕਲ ਸਾਈਜ਼ ਆ ਜਿਹੜਾ ਉਹ ਬਿਲਕੁਲ ਸਪਰੇਅ ਦੀ ਤਰ੍ਹਾਂ ਹੁੰਦਾ ਅਤੇ ਸਾਰੇ ਬੂਟਿਆਂ ਦੇ ਵਿੱਚ ਰਚ ਜਾਂਦਾ। ਮੁੱਢਾਂ ਵਾਲੇ ਪਾਸੇ ਕਰਕੇ ਸਪਰੇਅ ਕਰਨੀ ਆ, ਕਿਉਂਕਿ ਉਹ ਜਿਹੜਾ ਪੈਸਟ ਹੈਗਾ ਪਲਾਂਟ ਹੋਪਰ ਆ, ਉਹ ਮੁੱਢ ਵਾਲੇ ਪਾਸੇ ਜ਼ਿਆਦਾ ਹੁੰਦਾ, ਰਸ ਚੂਸਦਾ, ਅਤੇ ਇਸ ਕਰਕੇ ਉਹਦੀ ਜਦੋਂ ਅਸੀਂ ਚੈਸ ਦੇ ਦਵਾਈ ਦੇ ਨਾਲ ਜਾਂ ਓਸ਼ੀਨ ਦਵਾਈ ਦੇ ਨਾਲ ਜਾਂ ਅਲਾਲਾ ਦੇ ਨਾਲ, ਜਾਂ ਜੇਕਰ ਘੱਟ ਹੈਗਾ ਤਾਂ ਅਸੀਂ ਨਿੰਮ ਨਾਲ ਬਣੀ ਦਵਾਈ ਜਿਹੜੀ ਅਜੈਡੀਰੈਕਟਨ ਆ ਉਹ ਵੀ ਕਰ ਸਕਦੇ ਹਾਂ, ਕਿਉਂਕਿ ਉਹਦੇ ਨਾਲ ਜਿਹੜਾ ਸਾਡਾ ਜ਼ਹਿਰ ਵੀ ਖੇਤ ਵਿੱਚ ਨਹੀਂ ਫੈਲੂਗਾ ਅਤੇ ਸਾਡਾ ਪਲਾਂਟ ਹੋਪਰ ਵੀ ਕੰਟਰੋਲ ਹੋ ਜਾਊਗਾ। ਇਸ ਤਰ੍ਹਾਂ ਅਸੀਂ ਉਹ ਕੰਟਰੋਲ ਕਰਾਂਗੇ। ਨਾਲੇ ਤਾਂ ਉਸ ਕੀੜੇ ਦੇ ਰੋਕਥਾਮ ਹੋ ਜੂਗੀ, ਉਹਦੇ ਨੁਕਸਾਨ ਤੋਂ ਬਚ ਜਾਂਗੇ, ਤੇ ਨਾਲੇ ਜੇਕਰ ਮਧਰੇਪਨ ਵਾਲਾ ਜਾਂ ਬੌਣੇਪਨ ਦਾ ਰੋਗ ਸਾਡਾ ਵਿਸ਼ਾਣੂ ਹੈਗਾ ਤੇ ਉਹਨੂੰ ਫੈਲਾਉਣ ਦੇ ਵਿੱਚ ਮਦਦ ਨਹੀਂ ਮਿਲੂਗੀ ਤੇ ਉਹਦਾ ਸਾਡਾ ਕੰਟਰੋਲ ਹੋ ਜਾਊਗਾ।
ਤਾਂ ਕਈ ਥਾਵਾਂ ਤੇ ਡਾਕਟਰ ਸਾਹਿਬ ਇਹ ਵੀ ਦੇਖਣ 'ਚ ਮਿਲਿਆ ਵੀ ਸਾਡੇ ਕਿਸਾਨ ਭਰਾ ਇਹ ਡਰ ਹੈਗਾ ਵੀ ਕਿਤੇ ਇੱਥੇ ਚਿੱਟੀ ਪਿੱਠ ਵਾਲਾ ਟਿੱਡਾ ਹਮਲਾ ਨਾ ਬੋਲ ਦੇ, ਬੌਣਾ ਰੋਗ, madra jhona ਨਾ ਆ ਜੇ। ਤਾਂ ਉੱਥੇ ਭਾਵੇਂ ਉਹਨਾਂ ਨੇ ਇਹ ਨੋਟਿਸ ਨਹੀਂ ਕੀਤਾ, ਭਾਵੇਂ ਇਹ ਰਿਪੋਰਟ ਨਹੀਂ ਲਈ, ਉਹਨਾਂ ਨੇ ਖੇਤ ਦੇ ਵਿੱਚ ਵੇਖਿਆ ਵੀ ਹੈ ਨਹੀਂ, ਜਿੱਥੇ ਬਿਲਕੁਲ ਹੈ ਨਹੀਂ, ਕੀ ਉੱਥੇ ਇਹਨਾਂ ਸਪਰੇਆਂ ਦੀ ਲੋੜ ਹੈ ਕਰਨ ਦੀ?
ਉਹਦੇ ਲਈ ਅਸੀਂ ਕੀੜੇ ਮਾਰਨ, ਜੇਕਰ ਕੀੜਾ ਸਾਡੇ ਖੇਤ 'ਚ ਵੱਧਦਾ, ਉਹਦੇ ਲਈ ਫਿਰ ਇੱਕ ਆਰਥਿਕ ਕਗਾਰ ਲੈਵਲ, ਜਿਹਨੂੰ ਅਸੀਂ ਈ ਟੀ ਐਲ ਲੈਵਲ ਕਹਿੰਦੇ ਹਾਂ, ਜਿਹਦੇ 'ਚ ਮੈਂ ਤੁਹਾਨੂੰ ਕਿਹਾ ਵੀ ਜੇਕਰ ਪੰਜ ਟਿੱਡੇ ਖੇਤ ਸਾਡੇ ਪਾਣੀ 'ਤੇ ਡਿੱਗਦੇ ਆ ਤੇ ਫਿਰ ਸਪਰੇਅ ਕਰਨੀ ਆ। ਜੇਕਰ ਕੋਈ ਫੰਗਸ ਰੋਗ ਆ ਜਾਂ ਉੱਲੀ ਨਾਲ ਸਾਡੇ ਰੋਗ ਪੈਂਦਾ ਹੈਗਾ, ਬਲਾਸਟ ਪੈਂਦੀ ਆ, ਉਹਦੀ ਸਪਰੇਅ ਕਰਨੀ ਆ। ਪਰ ਜੇ ਸਾਡੇ ਖੇਤ ਵਿੱਚ ਮਧਰੇਪਣ ਦਾ ਰੋਗ ਨਹੀਂ ਆਉਂਦਾ ਹੈਗਾ ਤੇ ਉਹਦੇ ਜਿਵੇਂ ਦੂਜੇ ਕੰਟਰੋਲ ਆ, ਜਿਵੇਂ ਕੀੜਿਆਂ ਦਾ ਕੰਟਰੋਲ ਕਰਨਾ, ਬਿਮਾਰੀਆਂ ਦਾ ਕਰਨਾ, ਉਹ ਤਾਂ ਕਰਨਾ ਹੀ ਕਰਨਾ, ਪਰ ਫਿਰ ਸਾਨੂੰ ਉਚੇਚੇ ਤੌਰ 'ਤੇ ਉਹ ਚੀਜ਼। ਪਰ ਕਿਸਾਨ ਭਰਾਵੋ, ਅਸੀਂ ਆਪਣੇ ਖੇਤਾਂ ਦੇ ਵਿੱਚ ਜਿਹੜਾ ਸਾਡਾ ਗੇੜਾ ਡੇਲੀ ਰੱਖਣਾ ਬਹੁਤ ਜ਼ਰੂਰੀ ਆ। ਖੇਤ ਵਿੱਚ ਜਾ ਕੇ ਅਸੀਂ ਸਾਡੇ ਸਾਰੇ ਵੀ ਪਾਸਿਓਂ ਵੀ ਨਹੀਂ ਚੱਕਰ ਮਾਰਨਾ, ਅਸੀਂ ਖੇਤ ਦੇ ਵਿੱਚ ਵੜ ਕੇ ਵੇਖ ਗਏ ਵੀ ਕਿਹੜੇ ਬੂਟੇ ਆ ਜਿਹੜੇ ਘੱਟ ਘੱਟ ਵੱਧ ਫੁੱਲ ਰਹੇ ਹੈਗੇ ਆ। ਉਸ ਕਰਕੇ ਇਹ ਨਾ ਹੋਵੇ ਵੀ ਜੇਕਰ ਅਸੀਂ ਹਫ਼ਤੇ ਦਸ ਦਿਨ ਬਾਅਦ ਜਾਈਏ ਤਾਂ ਉਹ ਜਿਹੜਾ ਵਾਇਰਸ ਰੋਗ ਫੈਲ ਚੁੱਕਾ ਹੋਵੇ ਜਾਂ ਪਲਾਂਟ ਹੌਪਰ ਜਾਂ ਚਿੱਟੀ ਪਿੱਠ ਵਾਲਾ ਟਿੱਡਾ ਉਹਨੂੰ ਬਹੁਤ ਜ਼ਿਆਦਾ ਖੇਤਾਂ ਦੇ ਵਿੱਚ ਫੈਲਾ ਚੁੱਕਾ ਹੋਵੇ। ਇਸ ਕਰਕੇ ਰੋਜ਼ਾਨਾ ਖੇਤਾਂ ਦੀ ਨਿਗਰਾਨੀ ਕਰਨੀ ਬੇਹੱਦ ਜ਼ਰੂਰੀ ਆ। ਜੇਕਰ ਫਿਰ ਵੀ ਤੁਹਾਨੂੰ ਨਹੀਂ ਸਮਝ ਲੱਗਦੀ ਤਾਂ ਸਾਡੇ ਖੇਤੀਬਾੜੀ ਵਿਭਾਗ ਜਿਹੜੇ ਕਿ ਬਲਾਕ ਲੈਵਲ 'ਤੇ ਦਫ਼ਤਰ ਆ, ਫੋਕਲ ਪੁਆਇੰਟ 'ਤੇ ਵੀ ਦਫ਼ਤਰ ਆ ਜਾਂ ਕ੍ਰਿਸ਼ੀ ਵਿਗਿਆਨ ਕੇਂਦਰ ਆ, ਉਹਨਾਂ ਦੀ ਸਲਾਹ ਲਵੋ, ਉਹਨਾਂ ਨੂੰ ਫੋਟੋ ਭੇਜੋ, ਉਹਨਾਂ ਨੂੰ ਮੂਵੀ ਭੇਜੋ ਜਾਂ ਉੱਥੇ ਬੂਟੇ ਲਿਆ ਕੇ ਉਹਦੀ ਸਲਾਹ ਲਵੋ ਤਾਂ ਕਿ ਤੁਸੀਂ ਸਹੀ ਤਰੀਕੇ ਨਾਲ ਇਲਾਜ ਕਰ ਸਕੋ, ਘੱਟ ਖਰਚੇ 'ਤੇ ਵਧੀਆ ਇਲਾਜ, ਪ੍ਰੋਪਰ ਇਲਾਜ ਕਰ ਸਕੀਏ। ਤੇ ਜੇਕਰ ਮੈਂ ਸ੍ਰੀ ਮੁਕਤਸਰ ਸਾਹਿਬ ਦੀ ਗੱਲ ਕਰਾਂ, ਇੱਥੇ ਸਾਡੇ ਕੋਲ ਕਿਸਾਨ ਹੈਲਪ ਡੈਸਕ ਨੰਬਰ ਦਿੱਤਾ ਹੋਇਆ। ਅਸੀਂ ਕੋਈ ਵੀ ਪ੍ਰੋਬਲਮ ਕਿਸੇ ਨੂੰ ਵੀ ਆਉਂਦੀ ਆ ਤੇ ਉਹਦੇ ਲਈ ਅਸੀਂ ਅਠਾਨਵੇਂ ਸੱਤ ਸੌ ਇਕਿਆਸੀ ਛਿਆਹਠ ਦੋ ਸੌ ਸਤਾਸੀ ਕਿਸਾਨ ਭਰਾਵੋ ਨੰਬਰ ਹੈਗਾ ਅਠਾਨਵੇਂ ਸੱਤ ਸੌ ਇਕਿਆਸੀ ਛਿਆਹਠ ਦੋ ਸੌ ਸਤਾਸੀ ਸਾਡੇ ਕਿਸਾਨ ਹੈਲਪ ਡੈਸਕ ਸ੍ਰੀ ਮੁਕਤਸਰ ਸਾਹਿਬ ਦਾ ਨੰਬਰ ਆ। ਜੇਕਰ ਤੁਹਾਨੂੰ ਕੋਈ ਵੀ ਪ੍ਰੋਬਲਮ ਆਉਂਦੀ ਹੈ ਇਸ ਵਿਸ਼ਾਣੂ ਦੀ ਜਾਂ ਵਾਇਰਸ ਰੋਗ ਦੀ ਤੇ ਸਾਡੇ ਨਾਲ ਰਾਬਤਾ ਕਾਇਮ ਕਰ ਸਕਦੇ ਹੋ।
ਬਿਲਕੁਲ ਕਿਸਾਨ ਭਰਾਵੋ, ਇਹ ਹੈਲਪ ਡੈਸਕ ਨੰਬਰ ਵੀ ਤੁਹਾਨੂੰ ਦੇ ਦਿੱਤਾ ਜਿੱਥੇ ਤੁਸੀਂ ਜਾਣਕਾਰੀ ਹੋਰ ਵੀ ਪ੍ਰਾਪਤ ਕਰ ਸਕਦੇ ਹੋ। ਪਰ ਦੇਖਿਓ, ਵੇਲੇ ਤੋਂ ਖੁੰਝਿਓ ਨਾ, ਧਿਆਨ ਰੱਖੋ ਫਸਲ ਦਾ। ਇਹ ਨਹੀਂ ਵੀ ਜਿੱਥੇ ਤੁਰਨਾ ਵੱਟ ਬਣੀ ਹੈ ਉੱਥੇ ਗੇੜਾ ਕੱਢ ਲਿਆ, ਵੇਖ ਲਿਆ, ਵਿਚਾਲੇ ਵੀ ਧਿਆਨ ਰੱਖੋ। ਹਰ ਕੋਨੇ ਹਰ ਚੀਜ਼ ਤੇ ਤੁਹਾਨੂੰ ਧਿਆਨ ਰੱਖਣਾ ਪੈਣਾ। ਜੇ ਕਿਤੇ ਮਧਰਾ ਬੂਟਾ ਮਿਲਦਾ, ਬੌਣਾ ਬੂਟਾ ਮਿਲਦਾ, ਉਹ ਬੂਟਾ ਪੱਟੋ, ਪੱਟ ਕੇ ਉਸ ਬੂਟੇ ਦੀ ਤੁਸੀਂ ਵੀਡੀਓ ਜਾਂ ਫਿਰ ਉਹਦੀ ਫੋਟੋ ਹੈ ਤੁਸੀਂ ਮਹਿਕਮੇ ਨੂੰ ਭੇਜ ਸਕਦੇ ਹੋ, ਸਲਾਹ ਲੈ ਸਕਦੇ ਹੋ। ਬੂਟਾ ਚੈੱਕ ਹੋਊਗਾ, ਰਿਪੋਰਟ ਆਊਗੀ, ਤੁਹਾਨੂੰ ਪਤਾ ਲੱਗ ਜੂਗਾ ਵੀ ਕੀ ਇਹ ਵਾਇਰਸ ਤੁਹਾਡੇ ਇਸ ਝੋਨੇ ਦੀ ਫਸਲ ਨੂੰ ਹੈਗਾ ਜਾਂ ਨਹੀਂ ਹੈਗਾ। ਤਾਂ ਡਾਕਟਰ ਸਾਹਿਬ, ਇਸ ਚਿੱਟੇ ਪਿੱਠ ਵਾਲੇ ਟਿੱਡੇ ਦੇ ਨਾਲ ਸੰਬੰਧਿਤ ਜਾਂ ਬੌਣੇ ਰੋਗ ਦੇ ਨਾਲ ਸੰਬੰਧਿਤ ਕੋਈ ਹੋਰ ਜਾਣਕਾਰੀ ਵੀ ਰਹਿੰਦੀ ਹੈ ਤਾਂ ਸਾਡੇ ਉਹ ਵੀ ਕਿਸਾਨ ਭਰਾਵਾਂ ਨੂੰ ਦੇ ਦਈਏ, ਕਿਉਂਕਿ ਕਈ ਥਾਵਾਂ ਤੇ ਨਾ ਅਸੀਂ ਇਹ ਸੁਣਿਆ, ਸ਼ਾਇਦ ਜਿਵੇਂ ਤੁਸੀਂ ਦੱਸਿਆ ਵੀ ਪਟਿਆਲਾ, ਰੋਪੜ, ਲੁਧਿਆਣੇ ਵਾਲੀ ਸਾਈਡ ਜ਼ਿਆਦਾ ਇਹ ਫੈਲਿਆ, ਤੇ ਸ਼ਾਇਦ ਉੱਥੋਂ ਦੀਆਂ ਖਬਰਾਂ ਜਦੋਂ ਮੀਡੀਆ ਰਾਹੀਂ ਪਹੁੰਚਦੀਆਂ ਜੀ ਤਾਂ ਡਰ ਕਿਸਾਨ ਭਰਾ ਸਾਰੇ ਕਿਤੇ ਜਾਂਦੇ ਆ, ਭਾਵੇਂ ਇਹ ਹਾਲੇ ਬਹੁਤਾ ਨਹੀਂ ਫੈਲਿਆ, ਸਾਡੇ ਮਾਲਵਾ ਬੈਲਟ ਦੇ ਵਿੱਚ ਤਾਂ ਜਮਾਂ ਹੀ ਨਹੀਂ ਵੇਖਣ ਨੂੰ ਆਇਆ ਜੀ, ਤੇ ਪਰ ਫਿਰ ਵੀ ਉਹਨਾਂ ਦਾ ਡਰ ਦੂਰ ਹੋ ਜੇ, ਉਹ ਇਹਤਿਆਤ ਵਰਤ ਲੈਣ, ਤਾਂ ਇਹ ਜ਼ਰੂਰ ਦੱਸੋ ਜੀ।
ਵੇਖੋ ਕਿਸਾਨ ਭਰਾਵੋ, ਡਰਨ ਦੀ ਲੋੜ ਨਹੀਂ ਹੈਗੀ, ਕੋਈ ਬਹੁਤ ਘਾਤਕ ਅਜੇ ਤੱਕ ਨਹੀਂ ਸਥਿਤੀ ਬਣੀ ਹੋਈ। ਬਿਲਕੁਲ ਥੋੜ੍ਹੇ ਜਿਹੇ ਖੇਤਾਂ ਦੇ ਵਿੱਚ ਇਹ ਆਇਆ, ਉਹਦੇ ਵਿੱਚ ਵੀ ਇਹ ਨਹੀਂ ਹੈਗਾ ਵੀ ਸਾਰੇ ਖੇਤ ਵਿੱਚ ਉਹਨੂੰ ਖਰਾਬ ਕਰਤਾ। ਕਿਸੇ ਖੇਤ ਵਿੱਚ ਦਸ ਬੂਟੇ ਹੋਣਗੇ, ਕਿਸੇ 'ਚ ਵੀਹ ਬੂਟੇ ਮਧਰੇ ਪਾਉਣ ਵਾਲੇ ਹੋਣਗੇ। ਅਜੇ ਤੱਕ ਕੋਈ ਪੈਨਿਕ, ਘਬਰਾਉਣ ਦੀ ਲੋੜ ਨਹੀਂ ਹੈਗੀ। ਅਸੀਂ ਤੁਹਾਨੂੰ ਇਹ ਗੱਲ ਕਰਦੇ ਹਾਂ, ਜੇਕਰ ਇਹਦੀ ਕੋਈ ਪ੍ਰੋਬਲਮ ਆਉਂਦੀ ਆ ਤੇ ਉਹਦੇ ਇਲਾਜ ਸਾਡੇ ਕੋਲ ਹੈਗੇ ਆ। ਜਦੋਂ ਅਸੀਂ ਉਹਨੂੰ ਬੂਟੇ ਨੂੰ ਪੱਟ ਕੇ ਨੱਪ ਹੀ ਦਿੱਤਾ ਤਾਂ ਉਹਦਾ ਉੱਥੇ ਮੁੱਦਾ ਖਤਮ ਹੋ ਜਾਊਗਾ। ਇਸ ਕਰਕੇ ਸਾਡੇ ਨਾਲ ਰਾਬਤਾ ਰੱਖਣਾ, ਖੇਤੀਬਾੜੀ ਯੂਨੀਵਰਸਿਟੀ ਨਾਲ ਰਾਬਤਾ ਰੱਖਣਾ, ਸਾਡਾ ਕਿਸਾਨ ਚੈਨਲ ਆ Muktsar Diyan kheti suchnavan, ਜਿਸ ਤਰ੍ਹਾਂ ਇਸ ਚੈਨਲ ਦੇ ਰਾਹੀਂ ਤੁਹਾਡੇ ਨਾਲ ਅਸੀਂ ਗੱਲਬਾਤ ਕਰ ਰਹੇ ਹਾਂ, ਅਸੀਂ ਉਹਦੇ ਤੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਹਰ ਜਾਣਕਾਰੀ ਦਿੰਦੇ ਰਹਿੰਦੇ ਹਾਂ, ਦਿੰਦੇ ਰਵਾਂਗੇ। ਪਰ ਘਬਰਾਉਣ ਦੀ ਲੋੜ ਨਹੀਂ। ਸਾਡੇ ਖੇਤੀ ਮਾਹਰਾਂ ਦੇ ਨਾਲ ਰਲ ਕੇ ਉਹਨਾਂ ਦੀ ਸਲਾਹ ਦੇ ਨਾਲ ਤੁਸੀਂ ਕੰਮ ਕਰੋਗੇ ਤਾਂ ਸਹੀ ਇਲਾਜ ਹੋਊਗਾ, ਘੱਟ ਪੈਸੇ 'ਚ ਹੋਊਗਾ ਤੇ ਘਬਰਾਹਟ ਆ ਜਿਹੜੀ ਸਾਡੀ ਬਿਲਕੁਲ ਖਤਮ ਹੋਊਗੀ।
ਜੀ ਬਿਲਕੁਲ ਜੀ, ਇਹ ਕੰਪਲੀਟ ਜਾਣਕਾਰੀ ਸੀ ਕਿਸਾਨ ਭਰਾਵੋ ਬੌਣੇ ਤੇ ਮਧਰੇ ਰੋਗ ਦੇ ਨਾਲ ਸੰਬੰਧਿਤ। ਹੁਣ ਤੁਹਾਨੂੰ ਇਹ ਸਾਰੀ ਗੱਲਬਾਤ ਤੋਂ ਪਤਾ ਲੱਗ ਗਿਆ ਹੋਣਾ ਵੀ ਇਹਤਿਆਤ ਕੀ ਵਰਤਣੇ ਆ ਤੇ ਜਿੱਥੇ ਨਹੀਂ ਆਇਆ ਰੋਗ ਉਹਨਾਂ ਨੇ ਕੀ ਕਰਨਾ, ਜਿੱਥੇ ਆਇਆ ਰੋਗ ਉੱਥੇ ਕੀ ਕਰਨਾ। ਸੋ ਘਬਰਾਉਣ ਦੀ ਗੱਲ ਨਹੀਂ, ਡਰਨ ਦੀ ਲੋੜ ਨਹੀਂ, ਆਹ ਚੀਜ਼ਾਂ ਜਿਹੜੀਆਂ ਉਹ ਧਿਆਨ ਦੇ ਵਿੱਚ ਕਿਸਾਨ ਭਰਾਵੋ ਰੱਖੋ ਤੇ ਲੜੀ ਦੀ ਕੜੀ ਦੇ ਨਾਲ ਸਾਡੇ ਨਾਲ ਜੁੜੇ ਰਹੋ। Punjab Aala Podcast ਦੀ ਜਿਹੜੀ ਦੂਜੀ ਜਾਣਕਾਰੀ ਤੁਹਾਨੂੰ ਅਸੀਂ ਦੇਵਾਂਗੇ, ਉਹ ਤੁਹਾਨੂੰ ਅਸੀਂ ਗੋਹ ਵਾਲੀ ਸੁੰਡੀ ਤੇ ਜਿਹੜੇ ਹੋਰ ਕੀੜੇ ਆ ਉਹਨਾਂ ਨਾਲ ਦੇਵਾਂਗੇ। ਕੱਲਾ ਇਹ ਚਿੱਟੀ ਪਿੱਠ ਵਾਲਾ ਟਿੱਡੇ ਦੀ ਜਿਹੜੀ ਗੱਲਬਾਤ ਅਸੀਂ ਇਸ ਵੀਡੀਓ 'ਚ ਕੀਤੀ ਆ, ਅਗਲੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਰਹਿੰਦੇ ਦੋ ਕੀੜਿਆਂ ਦੇ ਬਾਰੇ ਵੀ ਜਾਣਕਾਰੀ ਦੇਵਾਂਗੇ। ਤਾਂ ਤੁਸੀਂ ਸਾਡੇ ਨਾਲ ਜੁੜੇ, ਇਹ ਜਾਣਕਾਰੀਆਂ ਪ੍ਰਾਪਤ ਕੀਤੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ।